ਗਿੱਦੜਬਾਹਾ ਦੇ ਪਿੰਡ ਗੁਰੂਸਰ ਦੀ ਖਬਰ ਸੁਣ ਕੇ ਹਰ ਕੋਈ ਸਹਿਮ ਗਿਆ ਸੀ। ਸਹੁਰੇ ਪਰਿਵਾਰ ਨੂੰ ਘਰ ਦੀ ਨੂੰਹ ਨੇ ਹੀ ਆਟੇ ਦੇ ਵਿੱਚ ਜ਼ਹਿਰ ਗੁੰਨ੍ਹ ਕੇ ਦੇ ਦਿੱਤਾ ਸੀ, ਜਿਸ ਤੋਂ ਬਾਅਦ ਉਲਟੀਆਂ ਛਾਲੀਆਂ ਲੱਗ ਗਈਆਂ ਤਾਂ ਪਰਿਵਾਰ ਨੂੰ ਲੱਗਿਆ ਕਿ ਖਾਣੇ ਦੇ ਵਿੱਚ ਕੋਈ ਕਿਰਲੀ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਡਿੱਗ ਪਈ ਹੈ, ਜਿਸ ਦੇ ਨਾਲ ਇਸ ਤਰ੍ਹਾਂ ਹੋਇਆ। ਤਾਂ ਪਰਿਵਾਰ ਨੂੰ ਜਦੋਂ ਸਵੇਰੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਿੰਨ ਮੈਂਬਰਾਂ ਨੂੰ, ਤਾਂ ਜਿਹੜਾ ਇਸ ਔਰਤ ਦਾ ਪਤੀ ਸੀ, ਜੋ ਚਾਵਾਂ ਨਾਲ ਇਸ ਨੂੰ ਘਰ ਦੇ ਵਿੱਚ ਵਿਆਹ ਕੇ ਲੈ ਕੇ ਆਇਆ ਸੀ, ਉਸ ਨੇ ਸਭ ਤੋਂ ਪਹਿਲਾਂ ਦਮ ਤੋੜ ਦਿੱਤਾ ਸੀ। ਤਾਂ ਉਸ ਤੋਂ ਉਪਰੰਤ ਇਸ ਦੀ ਮਾਂ ਵਰਗੀ ਸੱਸ ਨੇ ਵੀ ਦਮ ਤੋੜ ਦਿੱਤਾ ਸੀ। ਤਾਂ ਸਹੁਰਾ ਜਿਹੜਾ ਉਹ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਹੁਣ ਇਸ ਮਾਮਲੇ ਵਿੱਚ ਗਿੱਦੜਬਾਹਾ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਗਿੱਦੜਬਾਹਾ ਦੇ ਡੀਐਸਪੀ ਸਰਦਾਰ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਇਸ ਔਰਤ ਨੂੰ ਗ੍ਰਿਫਤਾਰ ਕਰ ਲਿਆ, ਇਸ ਦੇ ਨਾਲ ਇਸ ਦਾ ਪ੍ਰੇਮੀ ਅਤੇ ਇਸ ਦੀ ਮਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਇਸ ਨੇ ਮਾਨਸਾ ਦੇ ਪਿੰਡ ਕੋਟਲੀ ਨਿਵਾਸੀ ਚਮਕੌਰ ਸਿੰਘ ਨਾਲ ਮਿਲ ਕੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਾਂ ਆਟੇ ਵਿੱਚ ਜ਼ਹਿਰ ਦਿੱਤਾ ਤਾਂ ਕਿ ਕਿਸੇ ਨੂੰ ਸ਼ੱਕ ਨਾ ਔਰਤ ਦਾ ਤਿੰਨ ਦਿਨ ਦਾ ਰਿਮਾਂਡ ਮਿਲਿਆ, ਜਦਕਿ ਬਾਕੀ ਦੋਸ਼ੀਆਂ ਨੂੰ ਪੁਲਿਸ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਦਾ ਵੀ ਰਿਮਾਂਡ ਹਾਸਲ ਕਰੇਗੀ ਅਤੇ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਗਿੱਦੜਬਾਹਾ ਪੁਲਿਸ ਨੂੰ ਇਸ
ਮੁੱਢਲੀ ਪੁੱਛਗਿੱਛ ਦੇ ਦੌਰਾਨ ਇਹੀ ਗੱਲ ਸਾਹਮਣੇ ਆਈ ਹੈ ਕਿ ਇਹ ਪਰਿਵਾਰ ਦੇ ਨਾਲ ਖੁਸ਼ ਨਹੀਂ ਸੀ, ਜਿਸ ਦੇ ਚੱਲਦਿਆਂ ਇਸ ਨੇ ਆਪਣੇ ਪੁਰਾਣੇ ਆਸ਼ਕ ਨਾਲ ਮਿਲ ਕੇ ਇਹ ਸਾਰੀ ਯੋਜਨਾ ਬਣਾਈ ਅਤੇ ਇਸ ਤਰ੍ਹਾਂ ਯੋਜਨਾ ਬਣਾਈ ਕਿ ਕਿਸੇ ਨੂੰ ਸ਼ੱਕ ਨਾ ਹੋਵੇ ਅਤੇ ਉਹਨਾਂ ਦਾ ਰਾਹ ਦੇ ਜਿਹੜੇ ਕੰਡਾ ਪਰਿਵਾਰਕ ਮੈਂਬਰ ਬਣਦੇ ਹੈ, ਉਹ ਵੀ ਸਾਫ਼ ਹੋ ਜਾਣ।
ਮਿਤੀ ਗਿਆਰਾਂ ਛੇ ਪੱਚੀ ਨੂੰ ਪਿੰਡ ਗੁਰੂਸਰ ਦੇ ਦੋ ਜੈਂਟਸ ਤੇ ਦੋ ਲੇਡੀਜ਼ ਪੇਸ਼ੈਂਟ ਬੇਹੋਸ਼ੀ ਦੀ ਹਾਲਤ 'ਚ ਸਿਵਲ ਹਸਪਤਾਲ ਗਿੱਦੜਬਾਹਾ ਵਿਖੇ ਦਾਖਲ ਹੋਏ ਸੀ, ਜਿਨ੍ਹਾਂ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਜਿਹੜੀ ਹਾਲਤ ਜ਼ਿਆਦਾ ਸੀਰੀਅਸ ਸੀ, ਉਹਨੂੰ ਬਠਿੰਡੇ ਰੈਫਰ ਕਰ ਦਿੱਤਾ ਸੀ ਤੇ ਬਾਕੀ ਤਿੰਨ ਜਿਹੜੇ ਸੀਗੇ, ਜਸਵਿੰਦਰ ਕੌਰ, ਸੁਰਜੀਤ ਸਿੰਘ ਤੇ ਖੁਸ਼ਮਦੀਪ ਕੌਰ, ਇਹਨਾਂ ਨੂੰ ਦੀਪ ਹਸਪਤਾਲ ਗਿੱਦੜਬਾਹਾ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਇਸੇ ਦੌਰਾਨ ਹੀ ਇੱਕ ਜਗਤਾਰ ਸਿੰਘ, ਸਰਤਾਰ ਸਿੰਘ ਦੇ ਭਰਾ ਜਗਤਾਰ ਸਿੰਘ ਨੇ ਸਾਨੂੰ ਇੱਕ ਬਿਆਨ ਦਰਜ ਕਰਾਇਆ ਵੀ ਜਿਹੜੇ ਸਾਡੇ ਮੇਰੇ ਭਰਾ ਤੇ ਮਾਂ ਪਿਓ ਨੂੰ ਜ਼ਹਿਰ ਮੇਰੀ ਭਰਜਾਈ ਖੁਸ਼ਮਦੀਪ ਕੌਰ ਨੇ ਦਿੱਤੀ ਹੈ। ਅਸੀਂ ਮੁਕੱਦਮਾ ਦਰਜ ਕਰਕੇ ਖੁਸ਼ਮਦੀਪ ਕੌਰ ਦੀ ਜੋ ਸਖਤਾਈ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਮੰਨਿਆ ਵੀ ਜਿਹੜੀ ਮੈਂ ਮੋਨੋ ਦਵਾਈ ਆਟੇ ਦੇ ਵਿੱਚ ਗੁੰਨ੍ਹ ਕੇ ਇਹਨਾਂ ਨੂੰ ਰੋਟੀ ਖਵਾਈ ਹੈ। ਇਹਦੇ ਸੰਬੰਧ 'ਚ ਅਸੀਂ ਚਾਰ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀਗਾ, ਜਿਨ੍ਹਾਂ ਚੋਂ ਤਿੰਨ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ ਤੇ ਖੁਸ਼ਮਦੀਪ ਕੌਰ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਹੈ। ਪਰਮਜੀਤ ਕੌਰ ਤੇ ਚਮਕੌਰ ਸਿੰਘ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ।
ਕਿੰਨੇ ਡੈਥ ਕਿੰਨੇ ਦੀ ਹੋ ਗਈ ਸਰ ਇਹਨਾਂ 'ਚ?
ਇਹਦੇ ਵਿੱਚੋਂ ਇੱਕ ਸ਼ਵਤਾਰ ਸਿੰਘ ਦੀ ਡੈਥ ਹੋ ਗਈ ਤੇ ਇੱਕ ਜਸਵਿੰਦਰ ਕੌਰ, ਜਿਹੜੀ ਇਹਦੀ ਮਾਂ ਸੀ ਜਗਤਾਰ ਦੀ, ਉਹ ਦੋ ਬੰਦੇ ਦੀ ਡੈਥ ਹੋ ਚੁੱਕੀ ਹੈ।
ਜਿਹੜੇ ਦੂਜੇ ਤਿੰਨ ਜਿਹੜੇ ਫੜੇ ਉਹ ਕੌਣ ਹੈ ਜੀ ਬੰਦੇ ਇਹਦੇ 'ਚ?
ਇਹ ਇੱਕ ਖੁਸ਼ਮਦੀਪ ਕੌਰ ਆਪ ਹੈ, ਇੱਕ ਇਹਦੀ ਮਦਰ ਹੈ, ਇੱਕ ਇਹਦਾ ਕੋਈ ਪ੍ਰੇਮੀ ਹੈ ਚਮਕੌਰ ਸਿੰਘ, ਉਹ ਫੜਿਆ।
ਤੇ ਸੁਰਜੀਤ ਸਿੰਘ ਜਿਹੜਾ ਸੀਗਾ ਇਹਨਾਂ ਦਾ ਫਾਦਰ, ਉਹਦੀ ਹਾਲਤ ਹੁਣ ਠੀਕ ਹੈ।